ਅਸੀਂ ਕਈ ਵਾਰੀ ਸ਼ਬਦ ਕਹਿ ਦਿੰਦੇ ਹਾਂ, ਘਰ ਪੁੱਤਰ ਹੋਵੇ, ਪਰਮਾਤਮਾ ਦੀ ਬੜੀ ਦਇਆ ਹੈ, ਇਹ ਬੜੀ ਭਾਗਾਂ ਨਾਲ ਮਿਲਦਾ, ਸੱਚੀ ਕਹਿੰਦੇ ਵੀ। ਮੰਨ ਲਓ ਕਿਸੇ ਦਾ ਕੰਮ ਚੱਲ ਗਿਆ, ਬਹੁਤ ਜ਼ਿਆਦਾ ਪੈਸਾ ਇਕੱਠਾ ਹੋ ਗਿਆ, ਪਦਵੀ ਮਿਲ ਗਈ, ਕਹਿੰਦਾ ਬੜੇ ਭਾਗ ਚੰਗੇ ਨੇ ਤਾਂ ਮਿਲਦਾ ਹੈ। ਤੁਲਸੀ ਜੀ ਨੇ ਗੱਲ ਕੀਤੀ, ਉਹ ਕਹਿੰਦੇ ਸੁੱਤ ਦਾਰਾ ਧਨ ਲਖਮੀ, ਇਹ ਚਾਰ ਚੀਜ਼ਾਂ, ਪੁੱਤਰ, ਇਸਤਰੀ, ਪੈਸਾ, ਇਹ ਸਾ ਇਹ ਜਿਹੜੀਆਂ ਸੁੱਤ ਦਾਰਾ ਧਨ ਲਖਮੀ, ਪੈਸਾ, ਦੌਲਤ, ਇਸਤਰੀ, ਚਾਰ ਸ਼ਬਦ ਵਰਤੇ ਨੇ। ਪਾਪੀ ਕੇ ਪੀ ਖੋਏ, ਇਹ ਤਾਂ ਪਾਪ ਕਰਨ ਵਾਲੇ ਬੰਦੇ ਦੀ ਘਰ ਵੀ ਹੈਗੀਆਂ ਨੇ। ਯਾਦ ਰੱਖੋ, ਜਿਹੜਾ ਪਾਪ ਕਰਦਾ ਪੁੱਤਰ ਤਾਂ ਉਹਦੇ ਘਰ ਵੀ ਹੈ, ਇਸਤਰੀ ਤਾਂ ਉਹਦੇ ਘਰ ਵੀ ਹੈ। ਸੱਚ ਇਹ ਪੈਸਾ ਉਹਦੇ ਘਰ ਹੈ, ਮਕਾਨ ਉਹਦੇ ਘਰ ਨੇ, ਸਾਰੇ ਪਦਾਰਥ ਉਹਦੇ ਘਰ ਨੇ। ਸੁਤ ਦਾਰਾ ਧਨ ਲక్ష్ਮੀ ਪਾਪੀ ਕੇ ਵੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਇੱਕ ਸਾਧੂ ਸੰਗਤ ਤੇ ਦੂਜੀ ਪਰਮਾਤਮਾ ਦੀ ਕਥਾ, ਇਹ ਭਾਗਾਂ ਦੇ ਨਾਲ ਨਸੀਬ ਹੁੰਦੀ ਹੈ।